ਲੰਮੇ ਸਮੇਂ ਤੋਂ ਪੰਜਾਬ ਰੋਡਵੇਜ਼, ਪਨਬਸ ਅਤੇ ਪੀ ਆਰ ਟੀ ਸੀ contract worker union ਵੱਲੋਂ ਲੰਬੇ ਸਮੇਂ ਤੋਂ ਆਪਣੀਆਂ ਮੰਗਾਂ ਨੂੰ ਲੈ ਕੇ ਲਗਾਤਾਰ ਸੰਘਰਸ਼ ਕਰਦੇ ਆ ਰਹੇ ਹਨ। ਅੱਜ ਬੁਢਲਾਡਾ ਦੇ ਪੀ ਆਰ ਟੀ ਸੀ ਦਫ਼ਤਰ ਦੇ ਬਾਹਰ ਗੇਟ ਰੈਲੀ ਕਰਕੇ ਪੰਜਾਬ ਸਰਕਾਰ ਖਿਲਾਫ ਨਾਅਰੇਬਾਜ਼ੀ ਕੀਤੀ ਗਈ। ਬੁਢਲਾਡਾ ਡਿਪੂ ਦੇ ਸੈਕਟਰੀ ਜਸਵਿੰਦਰ ਸਿੰਘ ਨੇ ਕਿਹਾ ਕਿ ਆਉਣ ਵਾਲੀ ਬਾਈ ਦਸੰਬਰ ਨੂੰ ਐਮਐਲਏ ਬੁਢਲਾਡਾ ਬੁੱਧਰਾਮ ਨੂੰ ਇੱਕ ਮੰਗ ਪੱਤਰ ਦਿੱਤਾ ਜਾਵੇਗਾ। ਮੰਗਾਂ ਨਾ ਮੰਨਣ ਦੇ ਸੂਰਤ ਵਿੱਚ ਆਉਣ ਦੀ ਛੇ, ਸੱਤ ਅਤੇ ਅੱਠ ਜਨਵਰੀ ਨੂੰ ਪੂਰਨ ਤੌਰ ਤੇ ਪੂਰੇ ਪੰਜਾਬ 'ਚ ਚੱਕਾ ਜਾਮ ਕੀਤਾ ਜਾਏਗਾ ਅਤੇ ਮੰਗਾਂ ਨਾ ਮੰਨਣ ਤੱਕ ਸੰਘਰਸ਼ ਜਾਰੀ ਰਹੇਗਾ।
ਪੂਰਨ ਤੌਰ ਤੇ ਆਪਾਂ ਚੱਕਾ ਜਾਮ ਕਰਕੇ ਹੜਤਾਲ ਕਰਾਂਗੇ ਤੇ ਅੱਠ ਜਨਵਰੀ ਨੂੰ ਆਪਾਂ ਸੱਤ ਨੂੰ ਸੱਤ ਜਨਵਰੀ ਨੂੰ ਸੀਐਮ ਦੀ ਕੋਠੀ ਦਾ ਘਿਰਾਓ ਕਰਕੇ ਜਿਹੜਾ ਆਪਣਾ ਰੋਸ ਹੈ ਉਹ ਆਪਾਂ ਪ੍ਰਗਟ ਕਰਾਂਗੇ। ਸੋ ਇਸੇ ਤਰ੍ਹਾਂ ਸਾਰੇ ਸਾਥੀ
ਪੰਜਾਬ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਟਰਾਂਸਪੋਰਟ ਮੰਤਰੀ ਹਾਏ ਹਾਏ, ਹਾਏ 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 ਹਾਏ। ਮੰਗਾਂ ਨਹੀਂ ਮੰਨਦੇ, ਹਾਏ ਹਾਏ, ਹਾਏ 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 ਹਾਏ। ਪੀਆਰਟੀਸੀ ਚੇਅਰਮੈਨ ਮੁਰਦਾ।
ਹਾਂਜੀ, ਕੀ ਨਾਮ ਆਪਣਾ?
ਮੈਂ ਸਤਪਾਲ ਸਿੰਘ ਜੀ।
ਸਤਪਾਲ ਜੀ, ਲੰਮੇ ਸਮੇਂ ਤੋਂ ਜਿਹੜੇ ਪ- ਰੋਡਵੇਜ਼ ਦੇ ਕਾਮੇ ਨੇ ਸੰਘਰਸ਼ ਦੇ ਰਾਹ ਪਏ ਹੋਏ ਨੇ, ਕੀ ਇਹਨਾਂ ਦੇ ਸਰਕਾਰ ਨਾਲ ਗੱਲਬਾਤ ਕਿੱਥੇ ਰੁਕੀ ਹੋਈ ਹੈ?
ਸਾਡੇ ਬਹੁਤ ਲੰਮੇ ਸਮੇਂ ਤੋਂ ਲਮਕੇ ਹੋਏ ਮਸਲੇ ਨੇ ਜੀ, ਜਿਹੜੇ ਕਿਸੇ ਵੀ ਤਰੀਕੇ ਨਾਲ ਗਵਰਨਮੈਂਟ ਵੱਲੋਂ ਹੱਲ ਨਹੀਂ ਕਰੇ ਜਾ ਰਹੇ। ਅਸੀਂ ਆਉਣ ਵਾਲੀ ਬਾਈ ਤਰੀਕ ਨੂੰ ਐਮਐਲਏ ਬੁਢਲਾਡਾ ਨੂੰ ਆਪਣੀਆਂ ਮੰਗਾਂ ਦਾ ਜੋ ਵੀ ਮੰਗ ਪੱਤਰ ਉਹ ਦੇਣ ਜਾ ਰਹੇ ਹਾਂ। ਅਠਾਈ ਤਰੀਕ ਨੂੰ ਅਸੀਂ ਇਸੇ ਤਰ੍ਹਾਂ ਗੇਟ ਰੈਲੀ ਕਰਕੇ ਆਉਣ ਵਾਲੀ ਛੇ, ਸੱਤ, ਅੱਠ ਜਨਵਰੀ ਨੂੰ ਅਸੀਂ ਪੂਰਨ ਤੌਰ ਤੇ ਚੱਕਾ ਜਾਮ ਕਰਕੇ ਹੜਤਾਲ ਕਰਾਂਗੇ।
ਅਗਰ ਜੀ ਤੁਹਾਡੀਆਂ ਫਿਰ ਵੀ ਮੰਗਾਂ ਦਾ ਹੱਲ ਨਾ ਹੋਇਆ ਤਾਂ ਤੁਹਾਡਾ ਅਗਰ ਸੰਘਰਸ਼ ਦੀ ਰੂਪਰੇਖਾ ਕੀ ਹੋਊ?
ਫਿਰ ਅਸੀਂ ਸੰਘਰਸ਼ ਤਿੱਖੇ ਤਰੀਕੇ ਨਾਲ ਕਰਾਂਗੇ ਜੀ। ਫਿਰ ਅਸੀਂ ਪੂਰਨ ਤੌਰ ਤੇ ਨਿਰਵਿਘਨ ਜਿਹੜੀ ਹੜਤਾਲ ਹੈ ਉਹ ਛੇ, ਸੱਤ, ਅੱਠ ਤੋਂ ਲੰਬੇ ਸਮੇਂ ਤੱਕ ਵੀ ਕਰ ਸਕਦੇ ਹਾਂ, ਜੇਕਰ ਸਾਡੀਆਂ ਮੰਗਾਂ ਦਾ ਹੱਲ ਨਾ ਕੱਢਿਆ ਗਿਆ ਤਾਂ।
ਹਾਂਜੀ, ਕੀ ਨਾਮ ਆਪਣਾ?
ਮੇਰਾ ਨਾਮ ਜਸਵਿੰਦਰ ਸਿੰਘ, secretary, Punjab roadways Punbus P R T C contract worker union depot Budhlada.
ਅੱਜ ਸਾਰੇ ਵਰ- ਵਰਕਰਾਂ ਵੱਲੋਂ ਜਿਹੜੀ ਗੇਟ ਰੈਲੀ ਕੀਤੀ ਹੈ, ਕਿਹੜੇ ਕਿਹੜੇ ਮੰਗਾਂ ਨੂੰ ਗੇਟ ਰੈਲੀ ਕੀਤੀ ਹੈ?
ਦੇਖੋ ਜੀ, ਜਦੋਂ ਪੰਜਾਬ ਦੇ ਵਿੱਚ ਅ, ਆਮ ਆਦਮੀ ਪਾਰਟੀ ਦੀ ਸਰਕਾਰ ਆਈ ਸੀ, ਉਦੋਂ ਬੜੇ ਬੜੇ ਵਾਅਦੇ ਲੈ ਕੇ ਆਈ ਸੀ ਵੀ ਅਸੀਂ ਕੱਚੇ ਮੁਲਾਜ਼ਮ ਨੇ ਜਿਹੜੇ ਉਹ ਪੱਕੇ ਕਰਾਂਗੇ, ਕਿਸੇ ਵਿਭਾਗ ਦਾ ਕੋਈ ਨਿੱਜੀਕਰਨ ਨਹੀਂ ਕਰਨ ਦਿੰਦੇ। ਤੇ ਸਾਡੇ ਵਿਭਾਗ ਦੇ ਵਿੱਚ ਜਿਹੜੇ ਸਾਡੀਆਂ ਪਿਛਲੇ ਕਾਫੀ ਲੰਬੇ ਸਮੇਂ ਤੋਂ ਲਟਕਦੀਆਂ ਹੋਈਆਂ ਮੰਗਾਂ ਨੇ, ਜਿਵੇਂ ਕੱਚੇ ਮੁਲਾਜ਼ਮਾਂ ਨੂੰ ਪੱਕੇ ਕਰੋ, ਕਿਲੋਮੀਟਰ ਸਕੀਮ ਬੱਸਾਂ ਬੰਦ ਕਰੋ, ਠੇਕੇਦਾਰੀ ਸਿਸਟਮ ਬੰਦ ਕਰੋ, ਜਿਨ੍ਹਾਂ ਮੁਲਾਜ਼ਮਾਂ ਦੀ ਤਨਖਾਹ ਘੱਟ ਹੈ ਉਹਨਾਂ ਦਾ ਸਾਥੀਆਂ ਦੀ ਤਨਖਾਹ ਜਿਹੜੀ ਬਰਾਬਰ ਕਰੋ ਤੇ ਜਿਹੜੇ ਸਾਡੇ ਸਾਥੀ ਅ, ਆਪਣੀ ਨੌਕਰੀ ਤੋਂ ਕੱਢੇ ਗਏ ਆ ਉਹਨਾਂ ਨੂੰ ਬਹਾਲ ਕਰੋ। ਇਹਨਾਂ ਸਾਰੇ ਮਤਲਬ ਕਿ ਮੰਗਾਂ ਨੂੰ ਲੈ ਕੇ ਅੱਜ ਅਸੀਂ ਗੇਟ ਰੈਲੀ ਕਰ ਰਹੇ ਹਾਂ।
ਬੁਢਲਾਡਾ ਦੀਆਂ ਖਬਰਾਂ ਜਾਣਨ ਲਈ ਸਾਡੇ ਚੈਨਲ Budhlada Halchal ਨੂੰ ਸਬਸਕ੍ਰਾਈਬ ਕਰੋ ਅਤੇ ਪੋਸਟ ਨੂੰ ਲਾਈਕ ਅਤੇ ਸ਼ੇਅਰ ਕਰੋ।